Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਰਾਮ ਸਰੂਪ ਅਣਖੀ ਦਾ ਲਿਖਿਆ ਨਾਵਲ ਕੋਠੇ ਖੜਕ ਸਿੰਘ। ਚਲੋ ਪੜ੍ਹਦੇ ਹਾਂ ਇਸ ਦਾ ਅਗਲਾ ਅਧਿਆਇ। ਪ੍ਰੀਤਮ ਨੂੰ ਲੋਕ ਪੁੱਛਦੇ, ਕਿਉਂ ਬਈ ਹਰਨਾਮੀ ਦਾ ਕੀ ਬਣਿਆ, ਉਹਦੀ ਕੈਦ ਮੁੱਕੀ ਨਹੀਂ ਹਲੇ? ਕੋਈ ਕਹਿੰਦਾ, ਪ੍ਰੀਤਮਾ ਨਾਭਿਓਂ ਜਾ ਕੇ ਪਤਾ ਤਾਂ ਲੈ, ਛੱਡਿਆ ਕਿਉਂ ਨਹੀਂ ਉਹਨੂੰ? ਚਾਰ ਦਿਨ ਲੰਘੇ ਤਾਂ ਪ੍ਰੀਤਮ ਨੂੰ ਅਚਵੀ ਜਿਹੀ ਹੋਣ ਲੱਗੀ। ਉਹਦੇ ਦਿਮਾਗ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਂਦੇ ਸਨ। ਕਦੇ ਉਹ ਸੋਚਦਾ, ਉਹਦੀ ਕੈਦ ਕਿਤੇ ਪੰਦਰਾਂ ਵੀਹ ਦਿਨ ਵੱਧ ਤਾਂ ਨਹੀਂ ਗਈ ਹੋਵੇ, ਜੇਲ੍ਹ ਵਿੱਚ ਉਹਨੇ ਕੋਈ ਖਨਾਮੀ ਕਰ ਲਈ ਹੋਵੇ। ਕਦੇ ਉਹਨੂੰ ਲੱਗਦਾ ਕਿ ਦੋ ਚੇਤ ਗਲਤ ਤਰੀਕ ਹੋਵੇਗੀ, ਕੈਦੋਂ ਛੁੱਟਣ ਦੀ ਕੋਈ ਅਗਲੀ ਤਰੀਕ ਹੈ। ਉਸ ਦਿਨ ਜੇਲ੍ਹ ਦੇ ਦਫ਼ਤਰ ਵਾਲਿਆਂ ਨੇ ਐਵੇਂ ਉਹਨੂੰ ਟਰਕਾ ਦਿੱਤਾ, ਹਰਨਾਮੀ ਤੋਂ ਕੋਈ ਪਾਂਜਾ ਛਿੱਕਾ ਭਾਲਦੇ ਹੋਣਗੇ ਬਘਿਆੜ। ਕਦੇ ਉਹਦੇ ਮਨ ਵਿੱਚ ਬੁਰਾ ਖਿਆਲ ਆਉਂਦਾ, ਹਰਨਾਮੀ ਨੂੰ ਰਾਹ ਵਿੱਚ ਹੀ ਨਾ ਕਿਸੇ ਨੇ ਕੁਛ ਕਰ ਦਿੱਤਾ ਹੋਵੇ। ਇਸ ਬੁਰੇ ਖਿਆਲ ਦਾ ਉਹਦੇ ਦਿਮਾਗ ਵਿੱਚ ਪਟਾਕਾ ਜਿਹਾ ਪੈਂਦਾ ਤੇ ਉਹ ਝੱਟ ਇੱਕ ਹੋਰ ਖਿਆਲ ਨੂੰ ਲਾ ਬਹਿੰਦਾ। ਹਰਨਾਮੀ ਦਾ ਸਿਆਪਾ ਜੇ ਮੁੱਕ ਹੀ ਜਾਵੇ ਤਾਂ ਉਹ ਅੱਠ ਘੁਮਾਂ ਦਾ ਮਾਲਕ ਬਣ ਸਕਦਾ ਹੈ। ਪਰ ਦੂਜੇ ਹੀ ਬਿੰਦ ਤੇ ਹਰਨਾਮੀ ਬਾਰੇ ਪਹਿਲਾਂ ਵਾਂਗ ਹੀ ਆਮ ਜਿਹਾ ਸੋਚਣ ਲੱਗਦਾ। ਦਸ ਦਿਨ ਹੋ ਗਏ ਉਡੀਕ ਕੇ ਪ੍ਰੀਤਮ ਨੇ ਨੰਬਰਦਾਰ ਪਾਖਰ ਸਿੰਘ ਨੂੰ ਨਾਲ ਲਿਆ ਤੇ ਰਾਮਪੁਰੇ ਤੋਂ ਸਵੇਰ ਦੀ ਗੱਡੀ ਚੜ੍ਹ ਕੇ ਉਹ ਨਾਭੇ ਜਾ ਪਹੁੰਚੇ। ਜੇਲ੍ਹ ਵਿੱਚੋਂ ਪਤਾ ਕੀਤਾ, ਹਰਨਾਮੀ ਤਾਂ ਦੋ ਚੇਤ ਨੂੰ ਹੀ ਗਿਆਰਾਂ ਬਾਰਾਂ ਵਜੇ ਛੱਡ ਦਿੱਤੀ ਗਈ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਜੇਲ੍ਹ ਵਾਲੇ ਵੀ ਹੈਰਾਨ ਹੋਏ ਤੇ ਫਿਰ ਪ੍ਰੀਤਮ ਤੇ ਪਾਖਰ ਨੇ ਅਰਜ਼ੀ ਦੇ ਕੇ ਨਾਜਰ ਤੇ ਜੰਗੀਰੇ ਦੀ ਮੁਲਾਕਾਤ ਦਾ ਪ੍ਰਬੰਧ ਕਰ ਲਿਆ। ਜੇਲ੍ਹ ਵਾਲਿਆਂ ਦੀ ਮੁੱਠੀ ਤਾਂ ਗਰਮ ਕਰਨੀ ਹੀ ਪਈ। ਜੰਗੀਰੇ ਨੇ ਕੋਈ ਹੈਰਾਨੀ ਪ੍ਰਗਟ ਨਾ ਕੀਤੀ, ਨਾ ਹੀ ਉਹਨੂੰ ਕੋਈ ਫਿਕਰ ਸੀ ਹਰਨਾਮੀ ਦਾ। ਉਹ ਤਾਂ ਸਗੋਂ ਕਹਿੰਦਾ, ਗੰਦੀ ਤੀਵੀਂ ਖਾਤਰ ਆ ਬੈਠੇ ਆਂ ਦੋਜ਼ਖ ਨੂੰ ਫੜੇ, ਐਵੇਂ ਨਾਜਰ ਮਗਰ ਲੱਗ ਕੇ ਮੈਂ ਆਪਦੀ ਪੱਟੀ ਮੇਸ ਕਰ ਲਈ। ਅਜੇ ਵੀ ਸ਼ੁਕਰ ਹੈ ਰੱਬ ਦਾ, ਜਿਉਂਦਾ ਤਾਂ ਹੈਗਾ। ਤੇ ਫੇਰ ਉਹਨੇ ਨੰਬਰਦਾਰ ਤੋਂ ਆਪਣੀ ਮਾਂ ਦਾ ਹਾਲ ਚਾਲ ਪੁੱਛਿਆ, ਕਿਹਾ ਕਿ ਪਿੰਡ ਵਾਲੇ ਉਹਦੇ ਸਿਰ ਉੱਤੇ ਹੱਥ ਰੱਖਣ, ਉੱਥੇ ਉਹਦਾ ਹੋਰ ਕੌਣ ਹੈ ਗਰੀਬ ਦਾ, ਉਹ ਕੈਦੋਂ ਛੁੱਟ ਕੇ ਆਇਆ ਤਾਂ ਸਭ ਸੰਭਾਲ ਲਏਗਾ। ਨਾਜਰ ਉਹਨਾਂ ਦੀ ਗੱਲ ਸੁਣ ਕੇ ਹੈਰਾਨ ਪਰੇਸ਼ਾਨ ਰਹਿ ਗਿਆ। ਫਿਕਰ ਕਰਨ ਲੱਗਿਆ, ਆਖਰ ਕਿੱਧਰ ਗਈ ਕੰਜਰ ਦੀ, ਕਿਤੇ ਕੋਈ ਹੋਰ ਨਾ ਰਾਹ ਚੋਂ ਹੀ ਉਹਨੂੰ ਖਿਸਕਾ ਕੇ ਲੈ ਗਿਆ ਹੋਵੇ। ਤੀਵੀਂ ਦਾ ਕੀ ਹੈ, ਗੁੜ ਦੀ ਰੋੜੀ ਹੁੰਦੀ ਹੈ, ਜਿਹੜਾ ਮੂੰਹ 'ਚ ਪਾ ਲਏ ਉਸੇ ਦੀ। ਤੇ ਫੇਰ ਉਹ ਗੁੱਸੇ ਹੋਇਆ, ਪ੍ਰੀਤਮਾ ਇਹ ਤੇਰਾ ਕਸੂਰ ਹੈ ਸਾਰਾ, ਤੂੰ ਦੋ ਚੇਤ ਨੂੰ ਇੱਥੇ ਆਪ ਆ ਕੇ ਲੈ ਕੇ ਜਾਣਾ ਸੀ ਉਹਨੂੰ। ਪ੍ਰੀਤਮ ਕਹਿੰਦਾ, ਓਏ ਪਤੰਦਰਾ, ਮੈਂ ਤਾਂ ਆਖਿਆ ਸੀ ਉਹਨੂੰ, ਕਹਿੰਦੀ, ਨਾ ਕੋਈ ਲੋੜ ਨਹੀਂ, ਮੈਂ ਆਪੇ ਆਜੂੰ, ਤੂੰ ਰਾਮਪੁਰੇ ਮੂਹਰੇ ਆ ਜੀਂ। ਮੈਂ ਤਾਂ ਊਠ ਲੈ ਕੇ ਆਇਆ, ਸਾਰਾ ਦਿਨ ਉਡੀਕਿਆ, ਬਾਰਾਂ ਵਾਲੀ ਗੱਡੀ ਉਡੀਕੀ, ਆਥਣ ਦੀ ਗੱਡੀ ਵੀ ਲੰਘਾ ਕੇ ਗਿਆ। ਪਰ ਕੀ ਸਮਝੀਏ ਹੁਣ ਭਾਈ, ਕੁਦਰਤ ਰੱਬ ਦੀ, ਮੇਰਾ ਕਸੂਰ ਕਾਹਦਾ, ਕੋਈ ਪੇਸ਼ ਨਹੀਂ ਜਾਂਦੀ। ਨਾਲੇ ਪਹਿਲਾਂ ਆ ਕੇ ਗਿਆ ਮੈਂ ਨਾਭੇ, ਸਾਰੀ ਗੱਲ ਕਰਕੇ ਗਿਆ। ਕੋਠੇ ਖੜਕ ਸਿੰਘ ਵਿੱਚੋਂ ਗੱਲ ਨਿਕਲ ਕੇ ਪਟੜੀ ਫੇਰ ਪਿੰਡਾਂ ਤੱਕ ਵੀ ਪਹੁੰਚ ਗਈ ਕਿ ਉੱਥੋਂ ਦੀ ਇੱਕ ਜਨਾਨੀ ਹਰਨਾਮੀ ਕਤਲ ਦੇ ਮੁਕੱਦਮੇ ਵਿੱਚ ਕੈਦ ਭੁਗਤ ਕੇ ਵਾਪਸ ਆਈ, ਪਿੰਡ ਨਹੀਂ ਅੱਪੜੀ। ਕੋਠੇ ਤਾਂ ਇਹ ਗੱਲ ਹਰ ਮੂੰਹ ਉੱਤੇ ਸੀ। ਬੁੜੀਆਂ ਇਕੱਠੀਆਂ ਹੋ ਕੇ ਬੈਠਦੀਆਂ ਤਾਂ ਇਹੋ ਗੱਲਾਂ ਕਰਦੀਆਂ। ਕੋਈ ਇੱਕ ਮਹੀਨੇ ਪਿੱਛੋਂ ਹਵਾ ਆਈ ਕਿ ਹਰਨਾਮੀ ਹੈਗੀ। ਸੰਗਤ ਮੰਡੀ ਵੱਲ ਪਿੰਡ ਡੂਮ ਵਾਲੀ ਵਿੱਚ ਹੈ, ਇੱਕ ਫੌਜੀ ਪੈਨਸ਼ਨੀਏ ਦੇ ਘਰ। ਫੌਜੀ ਸੰਤਾਲੀ ਅਠਤਾਲੀ ਸਾਲ ਦੀ ਉਮਰ ਦਾ ਹੈ। ਸਾਰਾ ਪਿੰਡ ਸੋਚਦਾ ਸੀ, ਉੱਥੇ ਕਿਵੇਂ ਪਹੁੰਚੀ ਉਹ? ਐਨੀ ਜ਼ਮੀਨ ਜਾਇਦਾਦ ਦੀ ਮਾਲਕ, ਘਰ ਕਿਉਂ ਤਿਆਗ ਦਿੱਤਾ ਚੰਦਰੀ ਨੇ? ਸਿਆਣੇ ਬੁੜ੍ਹੇ ਤੱਤ ਨਿਤਾਰਦੇ, ਜਿਹਨੇ ਲਾਹ ਤੀ ਲੋਈ, ਕੀ ਕਰੂਗਾ ਕੋਈ? ਜਿਹਦੇ ਕੋਲ ਆਪਦਾ ਖਸਮ ਨਾ ਸੰਭਾਲਿਆ ਗਿਆ, ਉਹਨੂੰ ਜ਼ਮੀਨ ਜਾਇਦਾਦ ਦਾ ਵੀ ਕੀ ਮੋਹ? ਬੇਗਾਨੀ ਚਾਟ ਕਦੋਂ ਰਹਿਣ ਦਿੰਦੀ ਐ ਇੱਕ ਥਾਂ ਜਨਾਨੀ ਨੂੰ? ਨਾਭਿਓਂ ਹੀ ਕੁੰਡੀ ਲਾ ਕੇ ਲੈ ਗਿਆ ਕੋਈ। ਕੋਈ ਦਾਨੀ ਬੁੜ੍ਹੀ ਆਖਰੀ ਗੱਲ ਆਖਦੀ, ਨੀ ਜਿਹੜੀ ਆਪਦੀ ਗੱਦੀਓਂ ਈ ਲਹਿ ਗਈ, ਉਹਨੂੰ ਹੋਰ ਕਿੱਥੇ ਢੋਈ ਮਿਲੂ? ਤੇ ਫੇਰ ਸੱਚ ਸਾਹਮਣੇ ਆ ਗਿਆ। ਕੋਠਿਆਂ ਦੀ ਸੱਤ ਵਿੱਚ ਭਾਈ ਰੂਪੇ ਵਾਲੇ ਕੀਚਰ ਦੀਆਂ ਗੱਲਾਂ ਹੋਣ ਲੱਗੀਆਂ। ਲੋਕ ਲਾਹਨਤਾਂ ਪਾਉਂਦੇ ਬਈ ਇਹ ਕੰਮ ਤਾਂ ਮਾੜਾ ਕੀਤਾ ਕੀਚਰ ਨੇ। ਦੂਰ ਦੇ ਪਿੰਡਾਂ 'ਚੋਂ ਲੱਖ ਕਰੀ ਜਾਂਦਾ, ਗਵਾਂਢ ਮੱਥੇ ਇਹ ਕਰਤੂਤ ਨਹੀਂ ਸੀ ਖੰਡਾਉਣੀ। ਕਿੰਨੀ ਮਾੜੀ ਸੀ ਹਰਨਾਮੀ, ਕਾਰੇ ਹੱਥੀਂ ਸੀ, ਮੰਨਿਆ, ਪਰ ਸੀ ਤਾਂ ਫੇਰ ਵੀ ਨਗਰ ਖੇੜੇ ਦੀ ਨੂੰਹ। ਕੋਈ ਦੱਸਦਾ, ਓਏ ਤੀਵੀਂ ਦੀ ਜਾਤ ਦਾ ਤਾਂ ਤੁਹਾਨੂੰ ਪਤਾ ਈ ਐ, ਚੋਬਰ ਮੁੰਡਾ ਵੇਖ ਕੇ ਡੁੱਲ੍ਹ ਗਈ ਕੈਲੂ ਤੇ, ਮਗਰ ਲਾ ਲਈ ਉਹਨੇ। ਕੀਚਰ ਦਾ ਤੁਹਾਨੂੰ ਪਤਾ ਈ ਐ, ਇਹ ਤਾਂ ਢਕਵੰਜ ਐ ਉਹਦਾ, ਕੇਰਾਂ ਕਾਬੂ ਕਰੋ ਫੇਰ ਨਹੀਂ ਭੱਜਣ ਦਿੰਦਾ, ਬੱਸ ਫੇਰ ਚੱਲਦੀ ਕਰ ਦਿੰਦਾ। ਤੇ ਫੇਰ ਉਹ ਸੱਜੇ ਹੱਥ ਦੀ ਚੁਟਕੀ ਮਾਰਦਾ, ਤੀਵੀਂ ਵੇਚਣ ਨੂੰ ਤਾਂ ਐਨਾ ਹੀ ਚਿਰ ਲਾਉਂਦਾ ਕੀਚਰ। ਦੂਜਾ ਕਹਿੰਦਾ, ਨੂੰਹ ਨੂੰ ਕੀ ਕਰੀਏ ਹੁਣ, ਆਪ ਪੰਗੇ ਲਊਗੀ ਤਾਂ ਮਰੇ ਪਰੇ, ਪਿੰਡ ਕੀ ਜੱਫਾ ਪਾ ਕੇ ਰੱਖੇ ਉਹਨੂੰ। ਪ੍ਰੀਤਮ ਕੀਚਰ ਕੋਲ ਭਾਈ ਰੂਪੇ ਗਿਆ। ਪਹਿਲਾਂ ਤਾਂ ਉਹ ਮੰਨੇ ਹੀ ਨਾ, ਪਰ ਫੇਰ ਜਦੋਂ ਪ੍ਰੀਤਮ ਨੇ ਵਿਚਲੀ ਗੱਲ ਦੱਸੀ ਤਾਂ ਉਹ ਪੁੱਟ-ਪੁੱਟ ਸਭ ਦੱਸੀ ਗਿਆ। ਸਾਰੀ ਕਹਾਣੀ ਸੁਣਾਈ। ਪ੍ਰੀਤਮ ਨੇ ਪੁੱਛਿਆ, ਪੱਕਾ ਕੰਮ ਕਰਕੇ ਆਇਆਂ, ਕਿਤੇ ਆ ਨਾ ਜਾਵੇ? ਨਹੀਂ, ਹੁਣ ਨਹੀਂ ਮੁੜ ਸਕਦੀ ਉਹ, ਹੁਣ ਤਾਂ ਉਹਦੀਆਂ ਹੱਡੀਆਂ ਹੀ ਗੰਗਾ ਫੁੱਲ ਪੈਣਗੀਆਂ। ਹੈਂ ਪ੍ਰੀਤਮਾ, ਫੇਰ ਤਾਂ ਅਸੀਂ ਤੇਰਾ ਹੀ ਕੰਮ ਕੀਤਾ ਇਹੋ। ਲੈ ਫੇਰ ਖੁਆ ਪਿਆ ਅੱਜ ਦਾ ਕੁਛ।
ਖਾਣ ਪੀਣ ਦਾ ਪੂਰਾ ਕਰੂੰ ਬਾਈ, ਕੇਰਾਂ ਗੱਲ ਸਿਰੇ ਲੱਗ ਜੇ। ਤੂੰ ਅੱਜ ਕਹੇਂ, ਅੱਜ ਖਾ ਲੈ ਜੋ ਖਾਣਾ, ਬੋਤਲ ਤਾਂ ਲੈ ਆਉਣਾ ਮੈਂ ਠੇਕੇ ਤੋਂ ਹੁਣੇ ਜਾ ਕੇ। ਪ੍ਰੀਤਮ ਬੋਤਲ ਲੈ ਕੇ ਆਇਆ, ਉਹ ਪੀਣ ਲੱਗੇ। ਉਹ ਫੇਰ ਪੁੱਛੀ ਜਾਵੇ, ਕੀਚਰ ਸਿਆਂ, ਕੱਚਾ ਕੰਮ ਤਾਂ ਨਹੀਂ? ਹੁਣ ਤਾਂ ਨਹੀਂ ਹਿੱਲਦੀ ਉੱਥੋਂ? ਓਏ ਤੈਨੂੰ ਕਹਿ ਤਾ ਇੱਕ ਵਾਰੀ, ਨਹੀਂ ਹਿੱਲਦੀ। ਹਿੱਲ ਕਿਵੇਂ ਜਾਊ? ਫੌਜੀ ਕੋਲ ਪੱਕੀ ਰਫਲ ਐ ਗਿਆਰਾਂ ਗੋਲੀ ਦੀ, ਗਿਆਰਾਂ ਦੀਆਂ ਗਿਆਰਾਂ ਵਿੱਚ ਦੀ ਕੱਢ ਦੂ। ਫੌਜੀ ਤਾਂ ਜਮਾਂ ਵਸਾਹ ਨਹੀਂ ਖਾਂਦਾ ਉਹਦਾ। ਰਾਤ ਨੂੰ ਮੰਜਾ ਚੀਕੇ ਤੋਂ ਵੀ ਉੱਠ ਕੇ ਬੈਠਾ ਹੋ ਜਾਂਦਾ। ਡੂਮ ਵਾਲੀ ਦੇ ਲੋਕ ਖੁਸ਼ ਨੇ ਫੌਜੀ ਤੇ, ਸਾਰਾ ਪਿੰਡ ਉਹਦਾ ਪੱਖੀ ਐ। ਤੀਵੀਂ ਕਿਵੇਂ ਹਿੱਲ ਜੂ? ਹਨੇਰੇ ਹੋਏ ਪ੍ਰੀਤਮ ਕੋਠੀਂ ਵੜਿਆ। ਤੜਕੇ ਉੱਠ ਕੇ ਉਹ ਨੰਬਰਦਾਰ ਪਾਖਰ ਸਿੰਘ ਕੋਲ ਗਿਆ। ਕਹਿੰਦਾ, ਨੰਬਰਦਾਰਾ, ਮੇਰਾ ਬਸ ਆਹ ਕੰਮ ਕਰਾ ਦੇ, ਅੜਿਆ ਗੱਡਾ ਕੱਢ ਦੇ, ਸਾਰੀ ਉਮਰ ਤੇਰੇ ਪੈਰ ਧੋ ਧੋ ਪੀਊਂਗਾ। ਉਹ ਕਹਿੰਦਾ, ਇਹ ਭਾਈ ਕੋਈ ਛੋਟਾ ਕੰਮ ਤਾਂ ਹੈ ਨਹੀਂ, ਅੱਠ ਘੁਮਾਂ ਜ਼ਮੀਨ ਦਾ ਮਾਮਲਾ ਹੈ। ਫਿਰ ਇਹ ਤੋਂ ਵੀ ਵੱਡਾ ਕੰਮ ਤਾਂ ਗਿੰਦਰ ਦਾ ਹੈ। ਕੀ ਪਤਾ ਉਹ ਕਿਧਰੇ ਸੱਚੀਂ ਮਰ ਖੱਪ ਗਿਆ ਜਾਂ ਜਿਉਂਦਾ ਬੈਠਾ ਕਿਤੇ। ਇਹੀ ਤਾਂ ਵੱਡਾ ਕੰਮ ਐ ਜਿਹੜਾ ਕਰਾਉਣਾ ਆਪਾਂ। ਤੂੰ ਚੱਲ ਕੇ ਦੇ ਗਵਾਹੀ ਬਈ ਗਿੰਦਰ ਅੱਠ ਸਾਲ ਹੋ ਗਏ ਪਿੰਡ ਨਹੀਂ ਆਇਆ, ਮਰ ਗਿਆ ਕਿਧਰੇ। ਅੱਠ ਸਾਲ ਕਿਵੇਂ ਬਣੇ? ਅੱਠ ਤਾਂ ਉਹਦੇ ਵਿਆਹ ਨੂੰ ਮਸਾਂ ਹੋਏ ਹੋਣਗੇ। ਵਿਆਹ ਨੂੰ ਤਾਂ ਅੱਠ ਤੋਂ ਉੱਤੇ ਹੋ ਗਏ, ਮੇਰਾ ਸਾਰਾ ਹਿਸਾਬ ਲਾਇਆ ਵਿਆ। ਫਿਰ ਵਿਆਹ ਤੋਂ ਬਾਅਦ ਉਹ ਦੋ ਤਿੰਨ ਸਾਲ ਤਾਂ ਚੰਗਾ ਭਲਾ ਸੀ, ਕਮਲਾ ਹੋ ਕੇ ਵੀ ਦੋ ਸਾਲ ਇੱਥੇ ਹੀ ਧੱਕੇ ਖਾਂਦਾ ਫਿਰਦਾ ਰਿਹਾ। ਪਿੰਡੋਂ ਨਿਕਲੇ ਨੂੰ ਮੇਰੀ ਜਾਣ 'ਚ ਚਾਰ ਸਾਲ ਹੋ ਗਏ ਐ। ਲੈ ਉਹਦਾ ਕੀ ਰਿਕਾਰਡ ਐ ਕੋਈ? ਲਿਖਾ ਦਿਆਂਗੇ ਬਈ ਵਿਆਹ ਕਰਾ ਕੇ ਹੀ ਦਿਮਾਗ 'ਚੋਂ ਫਰਕ ਆ ਗਿਆ ਤੇ ਫਿਰ ਘਰੋਂ ਨਿਕਲ ਗਿਆ, ਮੁੜ ਕੇ ਪਿੰਡ ਨਹੀਂ ਵੜਿਆ। ਜਿਉਂਦਾ ਹੁੰਦਾ ਤਾਂ ਕਦੇ ਤਾਂ ਆਉਂਦਾ ਪਿੰਡ, ਜਾਂ ਕਿਸੇ ਨੇ ਕਦੇ ਤਾਂ ਕਿਤੇ ਦੇਖਿਆ ਹੁੰਦਾ। ਉਹਦੀ ਕੋਈ ਉੱਗ ਸੁੱਗ ਨਹੀਂ, ਮਰ ਗਿਆ ਕਿਧਰੇ ਬਸ। ਨੰਬਰਦਾਰ ਪਾਖਰ ਸਿੰਘ ਤੇ ਪ੍ਰੀਤਮ ਪ੍ਰਾਗਦਾਸ ਦੇ ਡੇਰੇ ਗਏ। ਸੰਤਾਂ ਨੂੰ ਸਾਰੀ ਗੱਲ ਸੁਣਾਈ। ਪ੍ਰਾਗਦਾਸ ਨੇ ਆਸ਼ੀਰਵਾਦ ਦਿੱਤਾ, ਜਾਓ ਬੇਟਾ ਪ੍ਰੀਤਮ ਸਿੰਘ, ਤੇਰਾ ਨਕਸ਼ਤਰ ਦੱਸਦਾ ਤੂੰ ਸੰਪਤੀ ਦਾ ਸਵਾਮੀ ਬਣਨਾ, ਤੇਰਾ ਕਾਰਜ ਰਾਸ ਆਊਗਾ ਭਾਈ। ਬੋਲ, ਡੇਰੇ ਨੂੰ ਕੀ ਦਾਨ ਕਰੇਂਗਾ? ਮੈਂ ਉਹਦੇ ਚੋਂ ਦੋ ਵਿੱਘੇ ਪੈਲੀ ਡੇਰੇ ਦੇ ਨਾਂ ਲਵਾ ਦੂੰ ਮਹਾਰਾਜ, ਹੋਰ ਦੱਸੋ। ਠੀਕ ਹੈ, ਬਾਬੇ ਚਰਨਦਾਸ ਨੂੰ ਨਾਲ ਲੈ ਕੇ ਜਾਇਓ। ਭਾਈ ਨੰਬਰਦਾਰ, ਇਹਦੀ ਗਵਾਹੀ ਪਵਾਓ, ਤੂੰ ਵੀ ਗਵਾਹੀ ਦੇ ਬਸ ਕਿ ਜੋਗਿੰਦਰ ਸਿੰਘ ਕਾਲਵਾਸ ਹੋ ਗਿਆ ਕਿਧਰੇ ਜਾ ਕੇ, ਅੱਠ ਸਾਲਾਂ ਤੋਂ ਲਾਪਤਾ ਹੈ। ਪ੍ਰਾਗਦਾਸ ਨੇ ਪੂਰਾ ਰਾਹ ਖੋਲ੍ਹ ਦਿੱਤਾ। ਹਾਂ ਮਹਾਰਾਜ, ਹਰਨਾਮੀ ਵੇਖ ਲੋ ਜਾ ਕੇ ਬੈਠ ਗਈ ਐ ਡੂਮ ਵਾਲੀ, ਉਹਦਾ ਹੁਣ ਇੱਥੇ ਕੀ ਰਹਿ ਗਿਆ? ਨੰਬਰਦਾਰ ਨੇ ਆਖਿਆ। ਹਾਂ ਭਾਈ, ਹਰਨਾਮ ਕੌਰ ਤਾਂ ਪਹੁੰਚ ਗਈ ਠਿਕਾਣੇ ਤੇ, ਜ਼ਮੀਨ ਜਾਇਦਾਦ ਚੋਂ ਹੁਣ ਉਹਦਾ ਕੋਈ ਹਿੱਸਾ ਨਹੀਂ। ਪ੍ਰਾਗਦਾਸ ਬੋਲਿਆ।
ਤੇ ਫੇਰ ਪ੍ਰੀਤਮ ਨੇ ਆਪਣੀ ਦੋ ਘੁਮਾਂ ਜ਼ਮੀਨ ਝੰਡੇ ਕੋਲ ਗਹਿਣੇ ਧਰ ਦਿੱਤੀ ਤੇ ਦੋ ਹਜ਼ਾਰ ਰੁਪਈਆ ਲੈ ਲਿਆ। ਪ੍ਰੀਤਮ ਨੇ ਨੰਬਰਦਾਰ ਨੂੰ ਨਾਲ ਜਾ ਕੇ ਸਾਰੀ ਗੰਢ ਤੁੱਪ ਕਰ ਲਈ। ਇੱਕ ਹਜ਼ਾਰ ਰੁਪਈਆ ਤਹਿਸੀਲਦਾਰ ਨੂੰ ਦੇਣਾ ਕਰ ਲਿਆ। ਪੰਜ ਸੌ ਰੁਪਈਆ ਪਟਵਾਰੀ ਤੇ ਕਾਨੂੰਗੋ ਖਾ ਗਏ। ਥਾਣੇਦਾਰ ਨੂੰ ਵੀ ਖੁਸ਼ ਕਰ ਦਿੱਤਾ। ਫੂਲ ਇੰਤਕਾਲ ਹੋ ਗਿਆ। ਨੰਬਰਦਾਰ ਪਾਖਰ ਸਿੰਘ ਤੇ ਚਰਨਦਾਸ ਉਰਫ ਚਰਨ ਸਿੰਘ ਨੇ ਗਵਾਹੀ ਦਿੱਤੀ। ਪ੍ਰੀਤਮ ਅੱਠ ਘੁਮਾਂ ਦਾ ਮਾਲਕ ਬਣ ਗਿਆ। ਉਹਨੇ ਅੰਦਰੋਂ ਅੰਦਰੀ ਨੰਬਰਦਾਰ ਨੂੰ ਵੀ ਪੂਰਾ ਖੁਸ਼ ਕੀਤਾ ਸੀ। ਇੰਤਕਾਲ ਵਾਲੇ ਦਿਨ ਪ੍ਰੀਤਮ ਦੇ ਘਰ ਬੱਕਰਾ ਵੱਢਿਆ ਗਿਆ ਤੇ ਪੂਰੀ ਸ਼ਰਾਬ ਉੱਡੀ। ਪੀਣ ਖਾਣ ਵਾਲਿਆਂ ਵਿੱਚ ਨੰਬਰਦਾਰ ਪਾਖਰ ਸਿੰਘ, ਝੰਡਾ, ਭਾਈ ਰੂਪੇ ਵਾਲੇ ਦੋਵੇਂ ਜੋਟੀਦਾਰ, ਕੀਚਰ ਤੇ ਕੈਲੂ ਵੀ ਸਨ। ਸਾਰੇ ਅਗਵਾੜ ਵਿੱਚ ਕੜਾਹ ਫੇਰਿਆ ਗਿਆ। ਕੁਝ ਦਿਨਾਂ ਬਾਅਦ ਦੋ ਵਿੱਘੇ ਜ਼ਮੀਨ ਪ੍ਰੀਤਮ ਦੇ ਡੇਰੇ ਦੇ ਨਾਂ ਪੁੰਨ ਕਰ ਦਿੱਤੀ। ਸਮਾਂ ਵੀ ਅਜੀਬ ਰੰਗ ਬਦਲਦਾ ਹੈ। ਝੰਡੇ ਨੂੰ ਸ਼ਾਇਦ ਯਾਦ ਤੱਕ ਵੀ ਨਹੀਂ ਰਹਿ ਗਿਆ ਹੋਵੇਗਾ ਕਿ ਉਹਦੇ ਛੋਟੇ ਭਰਾ ਅਰਜਨ ਦੇ ਕਤਲ ਕੇਸ ਵਿੱਚ ਨੰਬਰਦਾਰ ਪਾਖਰ ਸਿੰਘ ਤੇ ਪ੍ਰੀਤਮ ਗਵਾਹ ਬਣੇ ਸਨ। ਫਿਰ ਨਾਭੇ ਜਾ ਕੇ ਆਪਣੇ ਬਿਆਨਾਂ ਤੋਂ ਮੁੱਕਰ ਗਏ ਸਨ। ਉੱਥੇ ਜਾ ਕੇ ਊਟ ਪਟਾਂਗ ਬਿਆਨ ਦਿੱਤੇ ਸਨ, ਜਿਸ ਕਰਕੇ ਇਕਬਾਲ ਕਰਨ ਵਾਲੇ ਜੰਗੀਰੇ ਨੂੰ ਚੌਦਾਂ ਸਾਲ ਦੀ ਕੈਦ ਮਸਾਂ ਹੋਈ ਸੀ। ਨਾਜ਼ਰ ਨੂੰ ਇਹ ਤੋਂ ਵੀ ਘੱਟ। ਜੇ ਪਾਖਰ ਤੇ ਪ੍ਰੀਤਮ ਨੇ ਠੋਕ ਕੇ ਗਵਾਹੀ ਦਿੱਤੀ ਹੁੰਦੀ ਤੇ ਜੇ ਝੰਡਾ ਪੂਰਾ ਪੈਸਾ ਖਰਚਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ ਕਿ ਨਾਜ਼ਰ ਤੇ ਜੰਗੀਰਾ ਦੋਵੇਂ ਹੀ ਫਾਂਸੀ ਨਾ ਲੱਗਦੇ। ਹੁਣ ਹਾਲ ਇਹ ਸੀ ਕਿ ਉਹਨਾਂ ਹੀ ਨੰਬਰਦਾਰ ਪਾਖਰ ਤੇ ਪ੍ਰੀਤਮ ਨਾਲ ਝੰਡਾ ਸ਼ਰਾਬ ਪੀਂਦਾ ਫਿਰਦਾ। ਉਹਨਾਂ ਨੂੰ ਤਾਂ ਉਹਦਾ ਵੱਡਾ ਗੁਮਾਨ ਇਹੀ ਸੀ ਕਿ ਉਹਨੇ ਪ੍ਰੀਤਮ ਦੀ ਦੋ ਘੁਮਾਂ ਜ਼ਮੀਨ ਦੋ ਹਜ਼ਾਰ ਦੇ ਕੇ ਗਹਿਣੇ ਲੈ ਲਈ ਹੈ। ਸ਼ਰੀਕ ਦੇ ਉੱਤੋਂ ਦੀ ਹੋ ਗਿਆ, ਆਪਣੀ ਜ਼ਮੀਨ ਜਾਇਦਾਦ ਨੂੰ ਵਧਾਉਣਾ ਸ਼ੁਰੂ ਕਰ ਦਿੱਤਾ ਹੈ। ਹੁਣ ਅਰਜਨ ਦੀ ਮੌਤ ਉਹਨੂੰ ਕਿੱਥੇ ਯਾਦ ਰਹਿ ਗਈ ਹੋਵੇਗੀ। ਜਾਇਦਾਦ ਦੇ ਲਾਲਚ ਵਿੱਚ ਬੰਦਾ ਆਪਣੇ ਰਿਸ਼ਤਿਆਂ ਨੂੰ ਵੀ ਕਿਵੇਂ ਭੁੱਲਣ ਲੱਗਦਾ ਹੈ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।